ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ White sauce pasta ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਰੈਸਟੋਰੈਂਟਾਂ ਵਿੱਚ White sauce pasta ਬਣਾ ਕੇ ਤਿਆਰ ਕੀਤਾ ਜਾਂਦਾ ਹੈ, ਬਿਲਕੁਲ ਉਸੇ ਤਰੀਕੇ ਦੇ ਨਾਲ ਆਪਾਂ White sauce pasta ਬਣਾਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ White sauce pasta ਬਣਾਉਣ ਦੇ ਲਈ ਆਪਾਂ ਜੋ ਵੀ ਸਮਾਨ ਲਿਆ, ਇੱਕ ਵਾਰੀ ਵੇਖ ਲੈਂਦੇ ਹਾਂ। ਹਾਂਜੀ, White sauce pasta ਬਣਾਉਣ ਦੇ ਲਈ ਆਪਾਂ ਦੋ ਕੌਲੀਆਂ ਪਾਸਤੇ ਦੀਆਂ ਲਈਆਂ, weight ਦੇ ਹਿਸਾਬ ਨਾਲ ਇਹ 200 ਗ੍ਰਾਮ ਹੈ। ਦੋ ਹਰੀ ਸ਼ਿਮਲਾ ਮਿਰਚ, ਇੱਕ ਲਾਲ ਸ਼ਿਮਲਾ ਮਿਰਚ ਤੇ ਤਿੰਨ ਆਪਾਂ ਪਿਆਜ਼ ਲਏ ਆ। ਹੁਣ ਸਭ ਤੋਂ ਪਹਿਲਾਂ ਆਪਾਂ ਪਾਸਤੇ ਨੂੰ ਉਬਾਲ ਕੇ ਤਿਆਰ ਕਰ ਲੈਂਦੇ ਹਾਂ ਤੇ ਬਾਕੀ ਦਾ ਸਮਾਨ ਜਿਹੜਾ ਆਪਾਂ ਪਾਵਾਂਗੇ ਉਹ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਪਾਸਤੇ ਨੂੰ ਉਬਾਲ ਕੇ ਤਿਆਰ ਕਰ ਲੈਂਦੇ ਹਾਂ। ਹਾਂਜੀ, ਪਾਸਤੇ ਨੂੰ ਉਬਾਲਣ ਦੇ ਲਈ ਆਪਾਂ 2 ਲੀਟਰ ਪਾਣੀ ਗਰਮ ਕਰਨ ਦੇ ਲਈ ਰੱਖਤਾ ਸੀ ਤੇ ਪਾਣੀ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ 2-3 ਚਮਚ ਆਇਲ ਦੇ ਪਾ ਦਾਂਗੇ। ਤੇਲ ਪਾਉਣ ਦੇ ਨਾਲ Pasta ਜਿਹੜਾ ਜੁੜਦਾ ਨਹੀਂ। ਇੱਕ ਚਮਚ ਭਰ ਕੇ ਆਪਾਂ ਪਾ ਦਾਂਗੇ ਨਮਕ। ਤੇ ਹੁਣ ਆਪਾਂ ਇਹਦੇ ਵਿੱਚ Pasta ਪਾ ਦਾਂਗੇ। ਹਿਲਾ ਦਾਂਗੇ ਚੰਗੀ ਤਰ੍ਹਾਂ। Pasta ਜਦੋਂ ਵੀ ਉਬਾਲਣਾ ਹੈ, ਹਮੇਸ਼ਾ ਖੁੱਲੇ ਭਾਂਡੇ ਦੇ ਇਸਤੇਮਾਲ ਕਰਨਾ ਹੈ। ਜੇ ਭਾਂਡਾ ਭੀੜਾ ਜਾਂ ਭਾਂਡਾ ਆਪਾਂ ਲੈ ਲੈਂਦੇ ਤਾਂ ਉਹਦੇ ਨਾਲ Pasta ਜਿਹੜਾ ਜੁੜ ਜਾਂਦਾ ਹੈ, ਚੰਗੀ ਤਰ੍ਹਾਂ ਉਹਨੂੰ ਸਪੇਸ ਨਹੀਂ ਮਿਲਦੀ। ਤੇ ਹੁਣ ਆਪਾਂ ਪਾਸਤੇ ਨੂੰ 15 ਤੋਂ 16 ਮਿੰਟ ਤੱਕ ਉਬਾਲਾ ਆਉਣ ਦੇਵਾਂਗੇ, ਪੱਕਣ ਦੇਵਾਂਗੇ ਤੇ ਗੈਸ ਦਾ ਫਲੇਮ ਆ ਜਿਹੜਾ ਆਪਾਂ ਫੁੱਲ ਹੀ ਰੱਖਾਂਗੇ। ਤੇ ਹੁਣ ਜਿੰਨੇ ਟਾਈਮ ਦੇ ਵਿੱਚ ਆਪਣਾ Pasta ਪੱਕਦਾ, ਉਨੀ ਦੇਰ ਦੇ ਵਿੱਚ ਆਪਾਂ ਸਬਜ਼ੀਆਂ ਕੱਟ ਕੇ ਤਿਆਰ ਕਰ ਲੈਂਦੇ ਹਾਂ। ਸ਼ਿਮਲਾ ਮਿਰਚ ਦੇ ਜਿਹੜੇ ਬੀਜ ਆ, ਇਹ ਨਹੀਂ ਆਪਾਂ ਵਿੱਚ ਪਾਉਣੇ, ਇਹਨਾਂ ਨੂੰ ਆਪਾਂ ਬਾਹਰ ਕੱਢ ਦਾਂਗੇ। ਸਬਜ਼ੀਆਂ ਤੁਸੀਂ ਆਪਣੇ ਹਿਸਾਬ ਦੇ ਨਾਲ ਕੋਈ ਵੀ ਲੈ ਸਕਦੇ ਹੋ ਜਿਹੜਾ ਤੁਹਾਨੂੰ ਪਸੰਦ ਆ। ਸ਼ਿਮਲਾ ਮਿਰਚ ਦੇ ਵਿੱਚੋਂ ਆਪਾਂ ਬੀਜ ਕੱਢ ਲਏ ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਏ।
ਜ਼ਿਆਦਾ ਮੋਟੇ ਪੀਸ ਨਹੀਂ ਕਰਨੇ। ਇਸ ਤਰ੍ਹਾਂ ਹੀ ਆਪਾਂ ਲਾਲ ਸ਼ਿਮਲਾ ਮਿਰਚ ਵੀ ਕੱਟ ਲਾਂਗੇ। ਬੀਜ ਕੱਢ ਦਾਂਗੇ ਸਾਰੇ। ਲਓ, ਸ਼ਿਮਲਾ ਮਿਰਚ ਆਪਾਂ ਕੱਟ ਲਈ ਤੇ ਹੁਣ ਆਪਾਂ ਪਿਆਜ਼ ਵੀ ਕੱਟ ਲੈਂਦੇ ਹਾਂ। ਪਿਆਜ਼ ਨੂੰ ਆਪਾਂ ਇਸ ਤਰ੍ਹਾਂ ਸਲਾਈਸਸ ਦੇ ਵਿੱਚ ਇਹਨੂੰ ਵੱਖ-ਵੱਖ ਕਰ ਲੈਣਾ। ਇਸ ਤਰ੍ਹਾਂ ਕਰ ਲੈਣਾ। ਜੇ ਕੋਈ ਜ਼ਿਆਦਾ ਵੱਡਾ ਪੀਸ ਹੈ ਤਾਂ ਉਹਨੂੰ ਆਪਾਂ ਵਿਚਾਲੋਂ ਕੱਟ ਲਾਂਗੇ। ਲਓ ਜੀ, ਸਬਜ਼ੀਆਂ ਆਪਾਂ ਸਾਰੀਆਂ ਕੱਟ ਕੇ ਤਿਆਰ ਕਰ ਲਈਆਂ ਤੇ ਹੁਣ ਆਪਾਂ ਇੱਕ ਵਾਰੀ Pasta ਦੇਖ ਲੈਂਦੇ ਹਾਂ। 3-4 ਮਿੰਟ ਹੋ ਗਏ ਪਾਸਤੇ ਨੂੰ ਪੱਕਦੇ ਹੋਏ। ਹਜੇ ਆਪਾਂ ਇਹਨੂੰ 10-11 ਮਿੰਟ ਹੋਰ ਪਕਾਵਾਂਗੇ। ਟੋਟਲ 15 ਤੋਂ 16 ਮਿੰਟ ਤੱਕ ਆਪਾਂ ਇਹਨੂੰ ਪਕਾਵਾਂਗੇ। ਵਿੱਚ ਦੀ ਇਹਨੂੰ ਹਿਲਾਉਂਦੇ ਰਹਿਣਾ ਇਸ ਤਰ੍ਹਾਂ। ਜਿੰਨੀ ਦੇਰ ਤੱਕ ਆਪਣਾ Pasta ਪੱਕਦਾ, ਉਨੀ ਦੇਰ ਤੱਕ ਆਪਾਂ ਸਬਜ਼ੀਆਂ ਨੂੰ ਜਿਹੜਾ ਫਰਾਈ ਕਰ ਲੈਂਦੇ ਹਾਂ। ਇਧਰ ਪੈਨ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ 2 ਚਮਚੇ ਇਹਦੇ ਵਿੱਚ ਤੇਲ ਦੇ ਪਾ ਲਾਂਗੇ। ਤੇਲ ਨੂੰ ਗਰਮ ਹੋਣ ਦੇਵਾਂਗੇ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਸਬਜ਼ੀਆਂ ਪਾ ਦਾਂਗੇ। ਪਿਆਜ਼ ਪਾ ਦਾਂਗੇ ਸਭ ਤੋਂ ਪਹਿਲਾਂ। ਹੁਣ ਗੈਸ ਦਾ ਫਲੇਮ ਆਪਾਂ ਮੀਡੀਅਮ ਰੱਖਾਂਗੇ ਤੇ ਸਬਜ਼ੀਆਂ ਨੂੰ ਆਪਾਂ 4 ਤੋਂ 5 ਮਿੰਟ ਤੱਕ ਪੱਕਣ ਦੇਵਾਂਗੇ। ਲਓ ਜੀ, 5-6 ਮਿੰਟ ਹੋ ਗਏ ਆਪਾਂ ਨੂੰ ਸਬਜ਼ੀਆਂ ਨੂੰ ਪਕਾਉਂਦੇ ਹੋਏ ਤੇ ਸਬਜ਼ੀਆਂ ਆਪਣੀਆਂ ਬਣ ਕੇ ਬਿਲਕੁਲ ਤਿਆਰ ਹੈ। ਤੇ ਇਸ ਤੋਂ ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਪਕਾਉਣਾ। ਪਿਆਜ਼ ਦਾ ਜਿਹੜਾ ਕਲਰ ਆ ਉਹ ਨਹੀਂ ਆਪਾਂ ਚੇਂਜ ਕਰਨਾ। ਤੇ ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ ਤੇ ਸਬਜ਼ੀਆਂ ਨੂੰ ਆਪਾਂ ਅਲੱਗ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਤੇ ਇਧਰ Pasta ਵੀ ਪੱਕਦੇ ਹੋਏ ਆਪਣੇ 15 ਮਿੰਟ ਹੋ ਗਏ ਤੇ Pasta ਆਪਾਂ ਇੱਕ ਵਾਰ ਚੈੱਕ ਕਰ ਲੈਂਦੇ ਹਾਂ। ਤਾਂ ਦੇਖੋ, ਆਸਾਨੀ ਨਾਲ ਹੀ ਟੁੱਟ ਗਿਆ ਤੇ Pasta ਆਪਣਾ ਬਣ ਕੇ ਵੀ ਬਿਲਕੁਲ ਤਿਆਰ ਹੈ। ਤੇ ਹੁਣ ਆਪਾਂ ਇਹਨੂੰ ਸਟ੍ਰੇਨਰ ਦੇ ਵਿੱਚ ਪਾ ਕੇ ਤੇ ਇਹਦਾ ਪਾਣੀ ਕੱਢ ਦਿੰਦੇ ਹਾਂ।
ਚਲੋ ਜੀ, Pasta ਵੀ ਆਪਣਾ ਪੱਕ ਕੇ ਤਿਆਰ ਹੈ ਤੇ ਸਬਜ਼ੀਆਂ ਵੀ ਆਪਣੀਆਂ ਪੱਕ ਕੇ ਤਿਆਰ ਹੋ ਗਈਆਂ। ਤੇ ਹੁਣ ਆਪਾਂ ਸੌਸ ਦੀ ਤਿਆਰੀ ਕਰਦੇ ਹਾਂ। ਲਓ ਜੀ, ਪੈਨ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ 2 ਚਮਚ ਦੇਸੀ ਘਿਓ ਦੇ ਪਾ ਲੈਣੇ। ਦੇਸੀ ਘਿਓ ਦੀ ਜਗ੍ਹਾ ਤੇ ਤੁਸੀਂ ਬਟਰ ਵੀ ਲੈ ਸਕਦੇ ਹੋ। ਇਹਨੂੰ ਮੈਲਟ ਕਰ ਲਾਂਗੇ। ਲਓ ਜੀ, ਘਿਓ ਆਪਣਾ ਮੈਲਟ ਹੋ ਗਿਆ ਤੇ ਹੁਣ ਆਪਾਂ ਗੈਸ ਦਾ ਫਲੇਮ ਆ ਜਿਹੜਾ ਬਿਲਕੁਲ ਸਿਮ ਰੱਖਾਂਗੇ ਤੇ ਇਹਦੇ ਵਿੱਚ ਆਪਾਂ 2 ਚਮਚ ਮੈਦੇ ਦੇ ਪਾ ਦਾਂਗੇ। ਮਿਲਾ ਲਾਂਗੇ ਚੰਗੀ ਤਰ੍ਹਾਂ, ਹਿਲਾਉਂਦੇ ਰਹਿਣਾ ਇਹਨੂੰ ਇਸ ਤਰ੍ਹਾਂ। ਬਿਲਕੁਲ ਸਿਮ ਫਲੇਮ ਤੇ ਆਪਾਂ 3-4 ਮਿੰਟ ਦੇ ਲਈ ਆਪਾਂ ਮੈਦੇ ਨੂੰ ਭੁੰਨਾਂਗੇ। ਮੈਦੇ ਦਾ ਜਿਹੜਾ ਕਲਰ ਆਪਾਂ ਉਹ ਨਹੀਂ ਚੇਂਜ ਕਰਨਾ, ਬਸ ਇਹਦਾ ਕੱਚਾ ਪਾਣੀ ਆਪਾਂ ਦੂਰ ਕਰਨਾ। ਲਓ ਜੀ, 3-4 ਮਿੰਟ ਹੋ ਗਏ ਆਪਾਂ ਨੂੰ ਮੈਦੇ ਨੂੰ ਭੁੰਨਦੇ ਹੋਏ ਤੇ ਇਹ 'ਚੋਂ ਖੁਸ਼ਬੂ ਆਉਣੀ ਸ਼ੁਰੂ ਹੋ ਗਈ। ਤੇ ਹੁਣ ਆਪਾਂ ਇਹਦੇ ਵਿੱਚ ਗੈਸ ਨੂੰ ਬੰਦ ਕਰ ਦਿੰਦੇ ਹਾਂ ਤੇ ਇਹਦੇ ਵਿੱਚ ਆਪਾਂ ਗਰਮ ਦੁੱਧ ਪਾਵਾਂਗੇ। ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਇੱਕੇ ਵਾਰ 'ਚ ਸਾਰਾ ਨਹੀਂ ਪਾਉਣਾ। ਨਾਲ ਨਾਲ ਇਹਨੂੰ ਆਪਾਂ ਹਿਲਾਉਂਦੇ ਰਹਿਣਾ। ਚੰਗੀ ਤਰ੍ਹਾਂ ਮਿਲਾ ਲੈਣਾ ਇਹਨੂੰ, ਇਹਦੇ ਵਿੱਚ ਲੰਪਸ ਵਗੈਰਾ ਨਹੀਂ ਰਹਿਣੇ ਚਾਹੀਦੇ। ਇਸ ਤਰ੍ਹਾਂ ਡਰਨਾ ਨਹੀਂ, ਇੱਕ ਵਾਰੀ ਤਾਂ ਇਸ ਤਰ੍ਹਾਂ ਹੋ ਜਾਂਦਾ, ਫਿਰ ਇਹਨੂੰ ਇਸ ਤਰ੍ਹਾਂ ਚਲਾਉਂਦੇ ਰਹਿਣਾ ਤੇ ਜਿਹੜੇ ਲੰਪਸ ਆਪਣੇ ਆਪ ਖਤਮ ਹੋ ਜਾਂਦੇ ਆ ਇਸ ਤਰ੍ਹਾਂ।
ਆ ਦੇਖੋ ਜੀ, ਆਪਾਂ ਇਹਦੇ ਵਿੱਚ 300 ਗ੍ਰਾਮ ਦੁੱਧ ਪਾਤਾ ਤੇ ਹੁਣ ਇਹਦੇ ਵਿੱਚ ਬਿਲਕੁਲ ਲੰਪਸ ਵੀ ਨਹੀਂ ਰਹੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਿਆ। ਇਸ ਤਰ੍ਹਾਂ ਦਾ ਇਹਦਾ ਜਿਹੜਾ ਟੈਕਸਚਰ ਹੋਣਾ ਚਾਹੀਦਾ, ਤੁਸੀਂ ਇਹਨੂੰ ਚਮਚੇ ਦੇ ਨਾਲ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਦੀ ਕੋਟਿੰਗ ਹੋਣੀ ਚਾਹੀਦੀ ਹੈ। ਇਸ ਤੋਂ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਸੰਘਣਾ ਵੀ ਨਹੀਂ ਹੋਣਾ ਚਾਹੀਦਾ। ਤੇ ਹੁਣ ਆਪਾਂ ਦੁਬਾਰਾ ਗੈਸ ਔਨ ਕਰਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਨਮਕ ਮਿਰਚ ਪਾਉਣਾ ਉਹ ਪਾਉਂਦੇ ਹਾਂ। ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਨਮਕ ਦਾ ਪਾਵਾਂਗੇ। ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ ਪਾਊਡਰ, ਅੱਧਾ ਕੁ ਚਮਚ ਚਿੱਲੀ ਫਲੈਕਸ। ਚਿੱਲੀ ਫਲੈਕਸ ਜੇ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਦੋ ਸੁੱਕੀਆਂ ਲਾਲ ਮਿਰਚਾਂ ਲੈ ਕੇ ਉਹਨੂੰ ਕੁੱਟ ਕੇ ਵੀ ਤਿਆਰ ਕਰ ਸਕਦੇ ਹੋ। ਅੱਧਾ ਕੁ ਚਮਚਾ ਓਰੀਗਨੋ। ਮਿਲਾ ਲਾਂਗੇ ਚੰਗੀ ਤਰ੍ਹਾਂ। ਲਓ ਜੀ, ਸੌਸ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਤੇ ਹੁਣ ਆਪਾਂ ਇਹਦੇ ਵਿੱਚ Pasta ਪਾ ਦਿੰਦੇ ਹਾਂ। ਮਿਲਾ ਲਾਂਗੇ। ਸਬਜ਼ੀਆਂ ਵੀ ਪਾ ਦਾਂਗੇ ਹੁਣ ਵਿੱਚ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨੂੰ। ਹੁਣ ਆਪਾਂ ਇੱਥੇ ਗੈਸ ਦਾ ਫਲੇਮ ਆ ਜਿਹੜਾ ਬਿਲਕੁਲ ਲੋ ਕਰ ਦਾਂਗੇ ਤੇ ਇਹਦੇ ਵਿੱਚ ਆਪਾਂ ਚੀਜ਼ ਸਲਾਈਸ ਪਾਉਣੇ ਆ। ਹੁਣ ਆਪਾਂ ਇੱਥੇ ਗੈਸ ਦਾ ਫਲੇਮ ਲੋ ਰੱਖਾਂਗੇ ਤੇ 2-3 ਮਿੰਟ ਦੇ ਲਈ ਇਹਨੂੰ ਆਪਾਂ ਢੱਕ ਕੇ ਪੱਕਣ ਦੇਵਾਂਗੇ।
ਲਓ ਜੀ, 3-4 ਮਿੰਟ ਹੋ ਗਏ ਆਪਾਂ ਨੂੰ ਲੋ ਫਲੇਮ ਤੇ ਚੀਜ਼ ਪਾਉਣ ਤੋਂ ਬਾਅਦ ਆਪਾਂ ਨੂੰ ਪਕਾਉਂਦੇ ਹੋਏ, ਤੇ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਹਾਂ। ਤੇ Pasta ਆਪਣਾ ਬਣ ਕੇ ਬਿਲਕੁਲ ਤਿਆਰ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਵਧੀਆ ਆਪਣਾ restaurant style white sauce pasta ਬਣ ਕੇ ਤਿਆਰ ਹੋਇਆ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ White sauce pasta ਬਣਾਇਓ ਤੇ ਖਾਇਓ। ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।